ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਨ ਲਈ ਭਾਰੀ ਗਿਣਤੀ 'ਚ ਪੁਲਿਸ ਪਹੁੰਚ ਚੁੱਕੀ ਹੈ ਜੀ।
ਓਏ ਓਏ, ਮੇਰੇ ਕੋਲ ਨਹੀਂ ਭਰਾਵਾ ਚਾਬੀ ਹੈਗੀ।
ਚੱਲ ਯਾਰ। ਬਾਪੂ ਜੀ, ਤੁਸੀਂ ਦੇਖ ਸਕਦੇ ਹੋ ਜੀ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਆਪਾਂ ਨੂੰ ਵੀ ਇਹ ਪੰਜਾਬ ਦੀ ਪੁਲਿਸ ਤੇ ਭਗਵੰਤ ਮਾਨ ਦੀ ਬੁੱਚੜ ਸਰਕਾਰ ਨੇ, ਆਹ ਵੇਖੋ, ਪੱਗਾਂ ਲਾਹ ਕੇ ਬੱਸਾਂ 'ਚ ਬਿਠਾਇਆ। ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ। ਘਰਾਂ 'ਚ ਬੈਠੇ ਜੇ ਤੁਹਾਡੀ ਐਮਐਸਪੀ ਦੀ ਲੜਾਈ ਲੜ ਰਹੇ ਆ, ਤੁਹਾਡੇ ਹੋਣ ਦੀ, ਤੁਹਾਡੇ ਬੱਚਿਆਂ ਦੀ। ਆਹ ਵੇਖੋ, ਆਹ ਪੁਲਿਸ ਲਾ ਕੇ
ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਅੱਜ ਵਿਸ਼ਵਾਸਘਾਤ ਕੀਤਾ ਸਾਡੇ ਨਾਲ। ਜੇ ਇਹਨਾਂ ਨੇ ਡੱਲੇਵਾਲ ਸਾਹਿਬ ਨੂੰ ਚੱਕਣਾ ਸੀ, ਜੇ ਇਹਨਾਂ ਨੇ ਗ੍ਰਿਫਤਾਰ ਕਰਨਾ ਸੀ, ਸਾਰੀ ਸਰਦੀ ਦੀ ਰੁੱਤ ਅਸੀਂ ਖਨੌਰੀ ਬਾਰਡਰ ਤੇ ਰਹੇ ਹਾਂ, ਉੱਥੇ ਕਿਉਂ ਨਹੀਂ ਆਏ ਚੱਕਣ? ਇਹਨਾਂ ਦੀ ਜੁਰਤ ਨਹੀਂ ਪਈ ਕਿਸੇ ਦੀ, ਹਦੂਦ ਗਾਹਾਂ ਹੋ ਜਾਈਏ ਮੋਰਚੇ ਦੀ। ਅੱਜ ਭੁਲੋ ਕੇ ਵਿਸ਼ਵਾਸਘਾਤ ਕਰਕੇ ਅਸੀਂ ਮੀਟਿੰਗ ਕਰਨ ਆਏ ਹਾਂ, ਮੀਟਿੰਗ ਦੇ ਵਿੱਚ ਵਿਸ਼ਵਾਸ ਦਿਵਾਇਆ, ਅਗਲੀ 4 ਮਈ ਦੀ ਮੀਟਿੰਗ ਫੇਰ ਕਰਾਂਗੇ, ਕਿਸਾਨਾਂ ਨਾਲ ਗੱਲਬਾਤ ਜਾਰੀ ਰਹੂਗੀ। ਤੇ ਅੱਜ ਵਿਸ਼ਵਾਸਘਾਤ ਕੀਤਾ ਸਾਡੇ ਨਾਲ, ਭੁਲੋ ਕੇ ਸਾਨੂੰ ਅੱਜ ਗ੍ਰਿਫਤਾਰ ਕੀਤਾ।
ਆ ਵੇਖੋ, ਇਹਨੂੰ ਲਾਈਵ ਸ਼ੇਅਰ ਕਰ ਦਿਓ ਦਬਾ ਦਬ। ਆ ਪੁਲਿਸ ਖੜ ਰਹੀ ਆ। ਆ ਪੂਰੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਧਾੜਾਂ ਨਾਲ ਪਹੁੰਚੋ ਭਰਾਵੋ, ਘਰਾਂ 'ਚ ਨਾ ਸੁੱਤੇ ਰਹਿ ਜਿਓ। ਆ ਤੁਹਾਡੀ ਲੜਾਈ ਨਹੀਂ ਲੜਨੀ, ਇਹ ਦੱਸਾਂਗੇ ਭਗਵੰਤ ਮਾਨ ਨੂੰ ਕਿਹੜੇ ਭਾਅ ਤੁਲਦੀ ਆ। ਆਈਂ ਆ ਪਿੰਡਾਂ 'ਚ ਆਉਣਾ ਤੇਰੇ ਐਮਐਲਏ ਨੇ, ਆ ਲਾਈ ਪੁਲਿਸ, ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਆ ਸਾਰੀ ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਲੋਕ ਜਿਹੜੇ ਨੇ ਖਨੌਰੀ ਬਾਰਡਰ ਪਹੁੰਚੋ। ਆ ਵੇਖੋ ਗੁੰਡਾਗਰਦੀ ਭਗਵੰਤ ਮਾਨ ਦੀ ਸਰਕਾਰ ਦੀ। ਆ ਵੇਖੋ, ਇਹਨਾਂ ਨੇ ਗੱਡੀਆਂ ਲਾ ਕੇ ਇੱਕ ਬਜ਼ੁਰਗ ਕਿਸਾਨ ਲੀਡਰ ਨੂੰ, ਜਿਹੜਾ ਲੋਕਾਂ ਦੀ ਆ ਇਹਨਾਂ ਮੁਲਾਜ਼ਮਾਂ ਦੀ ਲੜਾਈ ਲੜ ਡਿਆ ਸੀ, ਉਹਨੇ 112 ਦਿਨ ਤੋਂ ਭੁੱਖਾ ਸੀ, ਉਹਨੂੰ ਜ਼ਬਰਦਸਤੀ ਗੱਡੀਆਂ ਨਾਲ ਡਾਂਗਾਂ ਨਾਲ ਸ਼ੀਸ਼ੇ ਭੰਨ ਕੇ, ਉਹ ਖੋਤਿਆ ਭਗਵੰਤ ਮਾਨਾ, ਉਹ ਗੱਡੀਆਂ ਨਾਲ ਸ਼ੀਸ਼ੇ ਭੰਨ ਕੇ ਚੁੱਕਿਆ ਤੇ ਤੂੰ ਅੰਦੋਲਨਾਂ ਚੋਂ ਨਿਕਲਿਆ। ਆ ਜਾ, ਆ ਜਾ ਪੁੱਤ, ਵੇਖ ਕਿਹੜੇ ਭਾਅ ਤੋਲਦੀ ਆ। ਆ ਤੇਰੇ ਮਿਨਿਸਟਰ ਲਗਾਤਾਰ ਰੇਤ ਵਕਤ ਵੇਚਣ ਡਿਆ। ਆ ਇੱਧਰ ਇਲੈਕਸ਼ਨਾਂ ਤੇਰੀਆਂ ਲੜਾਵਾਂਗੇ ਪੂਰੀਆਂ, ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ ਤੈਨੂੰ। ਤੂੰ ਆ ਵਾਰ ਕੀਤਾ ਇੱਕ ਵਿਸ਼ਵਾਸ ਚ ਲੈ ਕੇ, ਤੈਨੂੰ ਲਲਕਾਰ ਕੇ ਆਖਿਆ ਸੀ, ਆ ਖਨੌਰੀ ਬਾਰਡਰ ਤੇ ਕਿਸਾਨ ਦਾ ਯੁੱਧ ਹੋਊਗਾ, ਆ ਹੋਊਗਾ ਕਿਸਾਨ ਦਾ ਯੁੱਧ। ਤੂੰ ਜਿੰਨੇ ਮਰਜ਼ੀ ਸਿਰ ਮੰਗਦਾ, ਸਿਰ ਲੱਗਣਗੇ। ਆ ਦੋ ਖਨੌਰੀ ਬਾਰਡਰ ਤੇ ਕੋਈ ਵੀ ਘਰ ਨਾ ਰਵੇ। ਆ ਖਨੌਰੀ ਬਾਰਡਰ ਤੇ ਆਓ, ਜ਼ਰੂਰ ਪਹੁੰਚੋ।